ਯਾਦਗਾਰੀਆਂ ਰਹਿਣੀਆਂ।
ਨਹੀਂ, ਇੰਡੀਅਨ ਕਰੰਸੀ ਨਹੀਂ, ਪਾਕਿਸਤਾਨੀ ਕਰੰਸੀ ਲੈਣੇ ਆ।
ਸਾਰੇ ਪਾਕਿਸਤਾਨੀ ਲੈਣਗੇ?
ਟੋਟਲ ਪਾਕਿਸਤਾਨੀ ਲੈਣਗੇ।
ਇੱਥੇ ਮੈਂ ਆਪਣੇ ਦਾਦਾ ਅੱਬੂ ਦੇ ਨਾਲ ਆਉਂਦਾ ਰਿਹਾ ਤੇ ਇਹ ਢੇਰੀ ਆ ਜਿਹੜੀ ਬਾਬਾ ਜੀ ਉਹਨਾਂ ਦੀ।
ਹਾਂ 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 ਹਾਂ।
ਇੱਥੇ ਕਿਤੇ ਨਾਮ ਲਈਦਾ, ਇੱਥੇ ਆ ਕੇ ਅਸੀਂ ਬਹਿੰਦੇ ਵੀ ਰਹੇ ਆ।
ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਦੇ ਅਖੀਰਲੇ ਅਠਾਰਾਂ ਸਾਲ ਬਤੀਤ ਕੀਤੇ।
ਅਸੀਂ ਗੁਜਰਾਂਵਾਲਾ ਤੋਂ।
ਗੁਜਰਾਂਵਾਲਾ ਤੋਂ। ਉਹ ਵੈਸੇ ਮੈਂ ਇੱਕ ਗੱਲ ਸੋਚਦਾ ਸੀ ਕਿ ਇਹ ਗੁਰਦੁਆਰਾ ਜੇ ਇੰਡੀਆ ਕੋਲੇ ਹੋਵੇ, ਆਪਣੇ ਕੋਲੇ ਹੋਵੇ, ਤਾਂ ਇੱਥੇ ਕਿੰਨੀ ਚਹਿਲ ਪਹਿਲ ਹੋਵੇ। ਇਸ ਵੇਲੇ ਗੁਰਦੁਆਰਾ ਤੁਸੀਂ ਦੇਖ ਸਕਦੇ ਹੋ, ਬਹੁਤ ਘੱਟ ਲੋਕ ਆਉਂਦੇ ਆ। ਕਿਹੜੀ ਜਗ੍ਹਾ ਤੋਂ ਤੁਸੀਂ? ਲਾਹੌਰ ਤੋਂ। ਤਿੰਨੋਂ ਹੀ ਲਾਹੌਰ ਤੋਂ?
ਪਾਕਿਸਤਾਨ ਕਰਤਾਰਪੁਰ ਤੇ ਖੁਸ਼ ਆਮਦੀਦ।
ਸਤਿ ਸ੍ਰੀ ਅਕਾਲ। ਜੇ ਤੁਸੀਂ ਇੱਕ ਡਾਲਰ ਦਾ ਨੋਟ ਲੈ ਕੇ ਆਓਗੇ, ਇਹਨਾਂ ਨੇ ਐਕਸੈਪਟ ਨਹੀਂ ਕਰਨਾ ਉਹ। ਕਿੱਥੇ ਬੈਠੀ ਬੈਕ ਸਾਈਡ ਹੀ? ਇੱਕ ਇੱਕ ਡਾਲਰ ਦੇ ਨੋਟ ਮੈਂ ਲੈ ਆਇਆ, ਬਟ ਇੱਕ ਡਾਲਰ ਇੱਥੇ ਐਕਸੈਪਟ ਨਹੀਂ ਕਰਦੇ। ਸੋ ਮੇਰੇ ਸਾਹਮਣੇ ਮੇਰੀ ਬੈਕ ਸਾਈਡ ਤੇ ਤੁਸੀਂ Kartarpur corridor ਦੇਖ ਸਕਦੇ ਹੋ, ਜਿਹਨੂੰ ਕ੍ਰਾਸ ਕਰਕੇ ਆਪਾਂ ਪਾਕਿਸਤਾਨ ਚ ਐਂਟਰ ਕਰਾਂਗੇ ਤੇ ਇਹਦੇ ਲਈ ਆਪਾਂ ਨੂੰ ਕੋਈ ਵੀਜ਼ਾ ਦੀ ਲੋੜ ਨਹੀਂ ਹੈਗੀ, ਇਹ ਬਿਲਕੁਲ ਵੀਜ਼ਾ ਫ੍ਰੀ ਹੈ। ਸੋ ਇੱਧਰ ਮੇਰੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਕਰਤਾਰਪੁਰ ਸਾਹਿਬ ਦਾ ਮੇਨ ਗੇਟ ਹੈ। ਇੱਧਰਲੇ ਬੰਨੇ ਏਟੀਐਮ ਵੀ ਹੈਗਾ ਜੇ ਤੁਸੀਂ ਪੈਸੇ ਕਢਾਉਣੇ ਆ। ਸੋ ਆਪਸ਼ਨ ਆਪਣੇ ਕੋਲੇ ਲਾਸਟ ਮੋਮੈਂਟ ਤੇ ਵੀ ਹੁੰਦੀ ਹੈ। ਸੋ ਇੱਧਰ ਜਿਹੜੇ ਨੇ ਐਂਟਰੀ ਗੇਟਸ ਨੇ ਤੇ ਇੱਧਰ ਵੇਟਿੰਗ ਹਾਲ ਜਿਹਾ ਬਣਾਇਆ ਹੋਇਆ, ਇੱਥੇ ਸਾਰੇ ਵੇਟ ਕਰਦੇ ਪਏ ਹਾਂ ਅਸੀਂ ਇਸ ਛੱਤ ਦੇ ਥੱਲੇ। ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਜਿਹੜਾ ਕਰਤਾਰਪੁਰ Kartarpur corridor ਹੈ, ਉਹਦੀ ਮੇਨ ਐਂਟਰੈਂਸ ਹੈ। ਜੇ ਕਿਸੇ ਨੇ ਰਾਸ਼ਨ ਲੈਣਾ, ਰੁਮਾਲਾ ਸਾਹਿਬ ਲੈਣਾ, ਪਿੱਛੇ ਤੁਸੀਂ ਲੈ ਸਕਦੇ ਹੋ ਇੱਥੋਂ ਹੀ। ਅਜੇ ਇਮੀਗ੍ਰੇਸ਼ਨ ਵਾਲੇ ਆਏ ਨਹੀਂ ਹੈਗੇ, ਸੋ ਅਸੀਂ ਵੇਟ ਕਰਦੇ ਪਏ ਹਾਂ, ਉਹ ਆਉਣਗੇ ਤੇ ਅਸੀਂ ਇੱਧਰੋਂ ਅੱਗੇ ਜਿਹੜਾ ਹੈ ਕ੍ਰਾਸ ਕਰਾਂਗੇ। ਸੋ ਕਰੀਬ ਨੌ ਸਵਾ ਨੌ ਹੋਏ ਆ ਤੇ ਇਹਨਾਂ ਨੇ ਹੁਣ ਜਿਹੜੀ ਹੈ ਐਂਟਰੀ ਜਿਹੜੀ ਹੈ ਸਟਾਰਟ ਕਰਤੀ ਹੈ। ਸੋ ਐਂਟਰੀ ਤੋਂ ਬਾਅਦ ਉਰੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਪੋਲੀਓ ਡ੍ਰੌਪਸ ਹੀ ਦਿੰਦੇ ਆ, because Pakistan 'ਚ ਜਿਹੜਾ ਨਾ ਪੋਲੀਓ ਬਹੁਤ ਫੈਲਿਆ ਹੋਇਆ। ਸੋ ਮੇਰਾ ਇੱਕ ਚੱਕਰ ਪੈ ਗਿਆ, ਇੱਕ ਤਾਂ ਮੇਰੇ ਕੋਲੇ ਨੇਪਾਲ ਦਾ ਸਿਮ ਸੀ, ਉਹ ਮੈਨੂੰ ਇੱਥੇ ਰਖਾਉਣਾ ਪਿਆ, ਐਂਡ ਦੂਸਰਾ ਇੱਕ ਇੱਕ ਡਾਲਰ ਦੇ ਨੋਟ ਮੈਂ ਲੈ ਆਇਆ, ਬਟ ਇੱਕ ਡਾਲਰ ਇੱਥੇ ਐਕਸੈਪਟ ਨਹੀਂ ਕਰਦੇ, ਸੋ ਇਹ ਨਾਲ ਵਾਪਸ ਲੈ ਕੇ ਜਾਣੇ ਪੈਣੇ ਆ। ਸੁੱਖ ਨਾਲ ਸਾਹਮਣੇ ਏਟੀਐਮ ਹੈਗਾ, ਇੱਥੋਂ ਪੈਸੇ ਕਢਾ ਲੈਂਦੇ ਆ। ਸੋ ਆਪਾਂ ਹੁਣ ਦੋ ਹਜ਼ਾਰ ਇੱਥੋਂ ਕਢਾ ਲਿਆ ਤੇ ਆਪਾਂ ਇੱਥੋਂ ਵੀਹ ਡਾਲਰ ਲੈ ਲੈਂਦੇ ਆ, ਬਾਕੀ ਆਪਣੇ ਕੋਲ ਇੰਡੀਅਨ ਕਰੰਸੀ ਹੈਗੀ ਹੈ। ਸੋ ਦੋ ਹਜ਼ਾਰ ਵਿਡਰਾਅ ਕਰਾ ਕੇ ਮੈਂ ਹੁਣ ਦੁਬਾਰਾ ਜਾ ਰਿਹਾ। ਲਗਭਗ ਤੁਸੀਂ ਲਾ ਕੇ ਚੱਲੋ ਮੇਰਾ ਤੀਜਾ ਗੇੜਾ ਇਹ, ਅੰਦਰ ਬਾਹਰ ਅੰਦਰ ਬਾਹਰ, ਤੇ ਬਾਕੀ ਸਾਰੇ ਲੋਕ ਚਲੇ ਗਏ, ਜਸਟ ਮੈਂ ਵੇਟ ਕਰ ਰਿਹਾ। ਕਿੰਨੇ ਦੇਵਾਂ ਅੰਕਲ ਤੁਹਾਨੂੰ?
ਅਠਾਰਾਂ ਸੌ ਰੁਪਏ।
ਦੇ ਦਿਓ ਮੈਨੂੰ ਵੀਹ ਡਾਲਰ ਦੇ ਦਿਓ, ਆਹ ਲਓ ਦੋ ਹਜ਼ਾਰ।
ਨਿਕਲ ਗਏ ਪੈਸੇ?
ਹਾਂਜੀ,
ਬਣ ਗਏ ਪੈਸਿਆਂ ਦੀ ਗੱਲ ਨਿਕਲ ਗਈ। ਮੈਂ ਏਟੀਐਮ ਚੋਂ ਮੈਂ ਕਿਹਾ ਬਣ ਗਈ ਗੱਲ।
ਪੈਸੇ ਕਿਹੜੇ? ਹਾਂ ਹਾਂ, ਉੱਥੋਂ ਹੀ ਕਢਾ ਕੇ ਲਿਆਇਆ, ਨਹੀਂ ਤਾਂ ਕਿੱਥੇ ਵਾਪਸ ਮੁੜਨਾ ਪੈਣਾ ਸੀ ਫਿਰ ਤਾਂ, ਫਿਰ ਕੋਈ ਹੋਰ ਹਿੱਲਾ ਸਿੱਲਾ ਕਰਦੇ।
ਨਹੀਂ, ਤੁਹਾਨੂੰ ਗੂਗਲ ਪੇ ਕਰਾ ਦੂੰਗਾ।
ਹਾਂ, ਕੁਛ ਕਰਦੇ। ਮੈਨੂੰ ਪਤਾ ਨਹੀਂ ਸੀ, ਉੱਥੇ ਮੈਂਸ਼ਨ ਵੀ ਨਹੀਂ ਨਾ ਹੈਗਾ ਵੈਬਸਾਈਟ ਤੇ ਵੀ ਲੈਂਦੇ ਨਹੀਂ ਇੱਕ ਡਾਲਰ ਦੇ ਨੋਟ, ਤਾਂ ਮੈਂ ਕਿਹਾ ਯਾਰ ਇੱਥੇ ਆ ਕੇ ਕੀ ਕਰਾਉਣੇ, ਉੱਧਰੋਂ ਹੀ ਕਰਾ ਲਓ। ਤੇ ਉਹ ਕਹਿੰਦੇ ਇੱਕ ਡਾਲਰ ਦਾ ਹੀ ਨੇ ਸਾਡੇ ਕੋਲੇ, ਤੇ ਮੈਂ ਕਿਹਾ ਚਲੋ ਠੀਕ ਆ, ਉਹੀ ਦੇ ਦਿਓ।
ਇੱਦਾਂ ਫੋਲਡ ਨਾ ਕਰੋ ਇਹਨਾਂ ਨੂੰ, ਜਿਹੜੇ ਡਾਲਰ ਇਹਨਾਂ ਨੂੰ ਸਿੱਧੇ ਸਿੱਧੇ ਪਾਸਪੋਰਟ ਦੀ ਕਾਪੀ 'ਤੇ ਰੱਖ ਲਓ।
ਹਾਂ, ਚਲੋ ਮੈਂ ਇਹਦੇ 'ਚ ਰੱਖ ਲੈਂਦਾ ਜੀ।
ਹਾਂ।
ਸੋ ਪਿੱਛੇ ਚੈਕਿੰਗ ਕਰਾਉਣ ਤੋਂ ਬਾਅਦ ਹੁਣ ਅੱਗੇ ਇਮੀਗ੍ਰੇਸ਼ਨ ਦੀ ਲਾਈਨ 'ਚ ਖੜੇ ਆ। ਇੱਧਰ ਜਿਹੜੇ ਆ ਇਮੀਗ੍ਰੇਸ਼ਨ ਦੀ ਲਾਈਨ ਆ, ਐਂਡ ਆਹ ਤੁਸੀਂ ਦੇਖ ਸਕਦੇ ਹੋ ਸਾਰਾ ਕੋਰੀਡੋਰ।
ਸੋ ਸਾਰੀ ਫਾਰਮੈਲਿਟੀਜ਼ ਤੋਂ ਬਾਅਦ ਹੁਣ ਬਾਹਰ ਜਾਂਦੇ ਪਏ ਆ ਤੇ ਇੱਧਰੋਂ ਅਸੀਂ ਕੋਰੀਡੋਰ ਤੋਂ ਬਾਹਰ ਨਿਕਲ ਗਏ ਤੇ ਤੁਸੀਂ ਸਾਹਮਣੇ ਆਹ ਬੱਗੀਜ਼ ਦੇਖ ਸਕਦੇ ਹੋ, ਸਾਹਮਣੇ ਆਹ ਬੱਗੀਜ਼ ਦੇਖ ਸਕਦੇ ਹੋ। ਹਾਂਜੀ, ਆ ਗਏ ਆ ਗਏ ਆ ਗਏ ਆ ਗਏ ਆ ਗਏ। ਕਿੱਥੇ ਬੈਠੀ? ਬੈਕ ਸਾਈਡ ਹੀ। ਚੱਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੀ ਐਮ ਸਾਹਿਬ ਜੀ, ਪਿੱਛੇ ਨਾਲ ਪੀਐਸ ਸਾਹਿਬ ਜੀ, ਇਹ ਸਾਡੇ ਜੋਸ਼ੀ ਸਾਹਿਬ ਜੀ, ਸੈਕਟਰੀ ਸੈਕਟਰੀ ਸਾਹਿਬ ਨਾਲ।
ਸੋ ਉਸ ਤੋਂ ਬਾਅਦ ਜਦੋਂ ਆਪਾਂ ਚੈੱਕ ਕਰਾ ਕੇ ਨਿਕਲਦੇ ਹਾਂ ਤਾਂ ਇਸ ਕਾਰਟ 'ਚ ਬਿਠਾ ਕੇ ਲਗਭਗ ਕੁਝ ਮੇਰੇ ਹਿਸਾਬ ਨਾਲ ਪੰਜ ਛੇ ਸੌ ਮੀਟਰ ਅੱਗੇ ਲਾ ਦਿੰਦੇ ਆ। ਤੇ ਇੱਧਰੋਂ ਜਿਹੜੀ ਆ Pakistan ਦਾ ਜਿਹੜਾ ਕੋਰੀਡੋਰ ਹੈ, ਜਿਹੜਾ ਇਮੀਗ੍ਰੇਸ਼ਨ ਹੈ, ਉਹ ਸਟਾਰਟ ਹੋ ਜਾਂਦਾ ਮੇਰੇ ਹਿਸਾਬ ਨਾਲ। ਤੇ ਇੱਧਰੋਂ ਲਾਈਨ 'ਚ ਲੱਗਦੇ ਆ। ਉਹ ਸਾਹਮਣੇ ਤੁਸੀਂ Pakistan ਦਾ ਫਲੈਗ ਦੇਖ ਸਕਦੇ ਹੋ ਤੇ ਇੱਧਰ ਜਿਹੜਾ ਸਾਰਾ ਜਿਹੜਾ ਇਮੀਗ੍ਰੇਸ਼ਨ ਚੈਕਿੰਗ ਦਾ ਪ੍ਰੋਸੀਜਰ ਹੈ ਜਿਹੜਾ ਸਾਰਾ ਕਰਦੇ ਪਏ ਨੇ। ਸੋ ਪਿਛਲੇ ਪਾਸਿਓਂ ਚੈੱਕ ਕਰਾਉਣ ਤੋਂ ਬਾਅਦ ਹੁਣ ਇੱਧਰ ਅਸੀਂ ਗੇਟ ਤੋਂ ਐਂਟਰ ਹੋਣ ਲੱਗੇ ਹਾਂ। ਇੱਥੇ ਬਸ ਚੈੱਕ ਕਰਦੇ ਆ ਜਿਹੜਾ ਈ ਟੀ ਏ ਫਾਰਮ ਹੁੰਦਾ ਤੇ ਪਾਸਪੋਰਟ, ਤੁਸੀਂ ਵੈਕਸੀਨੇਟਿਡ ਹੋ ਜਾਂ ਨਹੀਂ। ਹਾਂ, ਤੁਸੀਂ ਦੇਖ ਸਕਦੇ ਹੋ ਇੰਡੀਆ ਦਾ ਗੇਟ ਤੇ ਆਹ ਹੈਗਾ Pakistan ਦਾ ਗੇਟ। ਇੱਧਰ ਆਪਾਂ ਹੁਣ Pakistan 'ਚ ਐਂਟਰ ਕਰਾਂਗੇ ਇਸ ਵੇ। ਤੇ ਉੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ welcome to Pakistan. ਸੋ ਇੱਥੋਂ ਇੱਕ ਬੱਸ ਆਉਂਦੀ ਹੈ ਜਿਹੜੀ ਗੁਰਦੁਆਰਾ ਸਾਹਿਬ ਤਾਈਂ ਲੈ ਕੇ ਜਾਂਦੀ ਹੈ। ਇਹ ਫ੍ਰੀ ਬੱਸ ਸੇਵਾ, ਇਹਦੇ ਕੋਈ ਚਾਰਜੇਸ ਨਹੀਂ ਹੈਗੇ। ਬੱਸ ਵੇਖ ਸਕਦੇ ਹੋ ਤੁਸੀਂ ਤੇ ਸਾਰੀਆਂ ਸੰਗਤਾਂ ਨੇ ਜਿਹੜੀਆਂ ਇਹਦੇ ਅੰਦਰ ਚੜ੍ਹਦੀਆਂ ਪਏ ਨੇ। ਆ ਲੰਗਰ ਲਈ ਬਾਈ ਜੀ ਸਮਾਨ ਜਿਹੜਾ ਲੈ ਕੇ ਜਾਂਦੇ ਪਏ ਨੇ। ਕੀ ਹਾਲ ਹੈ ਬਾਈ? ਸਤਿ ਸ਼੍ਰੀ ਅਕਾਲ।
ਹਾਂ, ਇੱਥੇ ਰਹਿਣ ਦਿਓ।
ਸੰਗਤ ਲੈ ਲੈਂਦੇ।
ਸਾਈਡ ਤੇ ਹੋ ਜਾਓ ਨਾ ਤੁਸੀਂ, ਸਾਈਡ ਤੇ ਹੋ ਜਾਓ ਤੁਸੀਂ, ਜਾਓ ਤੁਸੀਂ ਇੱਧਰ ਆ ਜਾਓ ਤੁਸੀਂ।
ਸੋ ਬੱਸ ਨੇ ਜਿਹੜਾ ਸਾਨੂੰ Pakistan ਦੇ ਕੋਰੀਡੋਰ ਵਾਲੀ ਸਾਈਡ ਜਿਹੜਾ ਡ੍ਰੌਪ ਕੀਤਾ। ਪਿੱਛੇ ਤੁਸੀਂ ਬੱਸ ਵੇਖ ਸਕਦੇ ਹੋ ਤੇ ਜਿੰਨੀਆਂ ਸੰਗਤਾਂ ਨੇ ਸਾਰੀਆਂ ਆਪਣੇ ਜਿਹੜੇ ਪੈਸੇ ਨੇ ਉਹ ਪਾਕਿਸਤਾਨੀ ਕਰੰਸੀ ਇੱਥੋਂ ਲੈ ਰਹੇ ਆ। ਪਾਕਿਸਤਾਨੀ ਕਰੰਸੀ ਤੁਹਾਨੂੰ ਇੰਡੀਆ 'ਚ ਤਾਂ ਨਹੀਂ ਮਿਲਦੀ because India 'ਚ ਪਾਕਿਸਤਾਨੀ ਕਰੰਸੀ ਜਿਹੜੀ ਆ ਉਹ ਬੈਨ ਹੈ ਤੇ ਤੁਸੀਂ ਇੱਥੋਂ ਨੋਟ ਲੈ ਕੇ ਵੀ ਨਹੀਂ ਜਾ ਸਕਦੇ Pakistan ਦੇ। ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਉੱਥੇ ਜਾ ਕੇ ਐਕਸਚੇਂਜ ਕਰਾ ਲਿਓ, ਜੋ ਮਰਜ਼ੀ ਖਰੀਦਿਓ, ਕੁਝ ਵੀ ਲੈ ਆਇਓ, ਬਸ ਪਾਕਿਸਤਾਨੀ ਕਰੰਸੀ ਜਿਹੜੀ ਹੈ ਉਹ ਆਪਣੇ ਨਾਲ ਵਾਪਸ ਇੰਡੀਆ 'ਚ ਨਾ ਲੈ ਕੇ ਆਇਓ because ਉਹ ਇਲੀਗਲ ਮੰਨੀ ਜਾਂਦੀ ਹੈ। ਸੋ ਸਾਹਮਣੇ ਮੇਰੇ ਖਿਆਲ ਨਾਲ ਅਸੀਂ ਇੱਧਰ ਹੀ ਜਾਣਾ ਜਾਂ ਇੱਧਰ ਜਾਣਾ, ਪਤਾ ਨਹੀਂ, ਪੁੱਛਾਂਗੇ। ਪਰ ਆਹ ਕੋਰੀਡੋਰ ਹੈ Pakistan ਦਾ ਤੇ ਆਫੀਸ਼ੀਅਲੀ ਆਪਾਂ ਜਿਹੜਾ ਹੈਗਾ Pakistan 'ਚ ਐਂਟਰ ਕਰ ਚੁੱਕੇ ਹਾਂ। ਸਾਹਮਣੇ ਉਧਰਲੇ ਬੰਨੇ ਜਿਹੜਾ ਉਹ ਇੰਡੀਆ, ਤੁਸੀਂ ਇੰਡੀਆ ਦਾ ਫਲੈਗ ਸਾਹਮਣੇ ਵੇਖ ਸਕਦੇ ਹੋ। ਤੇ ਬਸ ਵੇਟ ਕਰਦੇ ਪਏ ਆ ਹੁਣ ਸੰਗਤਾਂ ਸਾਰੀਆਂ ਜਿਹੜੀਆਂ ਨੇ ਆਪਦੇ ਪੈਸੇ ਚੇਂਜ ਕਰਾ ਲੈਣ। ਸੋ ਆਹ ਜਿਹੜੇ ਵੀਹ ਡਾਲਰ ਨੇ ਇੱਥੇ ਹੀ ਜਮ੍ਹਾਂ ਕਰਨੇ ਆ। ਸੋ ਮੈਂ ਅੰਦਰੋਂ ਹੀ ਵਾਪਸ ਆਇਆ, ਇੱਧਰ ਜਮ੍ਹਾਂ ਕਰਾਵਾਂਗੇ ਨੈਸ਼ਨਲ ਬੈਂਕ ਆਫ Pakistan. ਉਰੇ ਹੀ ਕਰਾਉਣੇ ਆ ਵੀਰੇ ਜਮ੍ਹਾਂ ਵੀਹ ਡਾਲਰ? ਹਾਂਜੀ।
ਜਦੋਂ ਤੁਸੀਂ ਸ਼੍ਰੀ ਕਰਤਾਰਪੁਰ ਸਾਹਿਬ ਜਾਣ ਲਈ ਇੱਥੇ ਆਓ ਤਾਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਜਿਹੜੀ ਵੀਹ ਡਾਲਰ ਦੀ ਫੀਸ ਲੱਗਦੀ ਹੈ ਨਾ, ਉਹਦੇ ਲਈ ਜਿਹੜੇ ਤੁਸੀਂ ਡਾਲਰ ਲੈ ਕੇ ਆਉਣੇ ਆ, ਪਹਿਲੀ ਗੱਲ ਤਾਂ ਉਹ ਜਿਹੜੇ ਵੀਹ ਡਾਲਰ ਨੇ ਉਹ Pakistan ਵਾਲੇ ਲੈਂਦੇ ਆ, ਇੰਡੀਆ ਵਾਲੇ ਕੁਝ ਨਹੀਂ ਚਾਰਜ ਕਰਦੇ। Pakistan ਇਮੀਗ੍ਰੇਸ਼ਨ ਨੂੰ ਜਦੋਂ ਤੁਸੀਂ ਵੀਹ ਡਾਲਰ ਦੇਣੇ ਆ ਨਾ, ਉਹ ਤੁਸੀਂ ਨੋਟ ਧਿਆਨ ਨਾਲ ਲਿਆਉਣੇ ਆ, ਕਿਉਂਕਿ ਛੋਟੇ ਨੋਟ ਨਹੀਂ ਇਹ ਲੈਂਦੇ। ਜੇ ਤੁਸੀਂ ਇੱਕ ਡਾਲਰ ਦਾ ਨੋਟ ਲੈ ਕੇ ਆਓਗੇ, ਇਹਨਾਂ ਨੇ ਐਕਸੈਪਟ ਨਹੀਂ ਕਰਨਾ ਉਹ। ਤੁਸੀਂ ਘੱਟੋ ਘੱਟ ਪੰਜ ਡਾਲਰ, ਦਸ ਡਾਲਰ, ਵੀਹ ਡਾਲਰ ਜਾਂ ਪੰਜਾਹ ਡਾਲਰ ਦਾ ਨੋਟ ਲਿਆਓ ਤਾਂ ਹੀ ਇਹ ਐਕਸੈਪਟ ਕਰਨਗੇ, ਨਹੀਂ ਤਾਂ ਤੁਸੀਂ ਇੱਥੇ ਐਵੇਂ ਖੱਜਲ ਖਵਾਰ ਹੁੰਦੇ ਰਹੋਗੇ। ਮੈਂ ਇੱਕ ਇੱਕ ਡਾਲਰ ਦੇ ਨੋਟ ਲਿਆਇਆ ਸੀ, ਮੇਰੇ ਕੋਲ ਤੀਹ ਨੋਟ ਸੀ ਇੱਕ ਇੱਕ ਡਾਲਰ ਦੇ, ਤੀਹ ਡਾਲਰ, ਤੇ ਉਹ ਹੁਣ ਮੈਨੂੰ ਕੋਲੇ ਰੱਖਣੇ ਪੈਣੇ ਜਾਂ ਜਾ ਕੇ ਵਾਪਸ ਕਰਨੇ ਪੈਣੇ ਆ। ਫਿਰ ਮੈਂ ਪੈਸੇ ਵਿਡਰਾਅ ਕਰਾ ਕੇ ਤੇ ਮੈਂ ਫਿਰ ਵੀਹ ਡਾਲਰ ਲਏ ਸੀ। ਤੇ ਹੁਣ ਇਹਨਾਂ ਨੇ ਆਹ ਸਲਿੱਪ ਦਿੱਤੀ ਹੈ ਵੀਹ ਡਾਲਰ ਰਿਸੀਵ ਕਰਕੇ, ਤੇ ਆ ਹੁਣ ਅਸੀਂ ਇਮੀਗ੍ਰੇਸ਼ਨ ਦੁਬਾਰੇ ਜਾਵਾਂਗੇ ਅੰਦਰ। ਅੰਦਰੋਂ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਅਸੀਂ ਇੱਧਰੋਂ ਹੀ ਨਿਕਲੇ ਹਾਂ ਤੇ ਆਹ ਬੱਸਾਂ ਖੜੀਆਂ ਨੇ, ਬੱਸਾਂ ਲੈ ਕੇ ਜਾਣਗੀਆਂ ਗੁਰਦੁਆਰਾ ਸਾਹਿਬ। ਤੇ ਆਹ ਲਿਖਿਆ ਹੋਇਆ ਦਰਬਾਰ ਸਾਹਿਬ ਕਰਤਾਰਪੁਰ ਯਾਤਰੀ, I card ਜਾਂ ਦਿੰਦੇ ਆ ਸੋ that ਪਤਾ ਲੱਗ ਸਕੇ ਵੀ ਕਿਹੜਾ ਇੰਡੀਆ ਤੋਂ ਆ, ਕਿਹੜਾ Pakistan ਤੋਂ ਆ। ਸੋ ਜਿੰਨੇ ਇੰਡੀਆ ਤੋਂ ਆਉਂਦੇ ਉਹਨਾਂ ਨੂੰ ਆਹ ਦੇ ਦਿੰਦੇ ਆ। ਇਹਨਾਂ ਨੇ ਚੂਸੀ ਲਿੱਤੀ ਪੂਰੀ। ਸੋ ਇਸ ਵੇਲੇ ਅਸੀਂ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ, ਜਿਹਨੂੰ ਕਰਤਾਰਪੁਰ ਸਾਹਿਬ ਵੀ ਕਿਹਾ ਜਾਂਦਾ, ਉੱਥੇ ਪਹੁੰਚ ਗਏ ਹਾਂ। ਤੇ ਆਹ ਸਾਰੀ ਸੰਗਤ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਹੁਣੇ ਬੱਸ ਤੋਂ ਹੀ ਉਤਰੀ ਹੈ। ਆਹ ਬੱਸ ਹੈ ਤੇ ਉਧਰ ਸਾਹਮਣੇ ਤੁਸੀਂ ਵੇਖ ਸਕਦੇ ਹੋ, ਉਧਰੋਂ Pakistan ਵੱਲੋਂ ਵੀ ਸੇਮ ਬੱਸਾਂ ਚੱਲਦੀਆਂ। Pakistan ਦੇ ਜਿਹੜੇ ਲੋਕ ਨੇ ਉਹ ਵੀ ਗੁਰਦੁਆਰਾ ਸਾਹਿਬ ਆਉਂਦੇ ਨੇ ਤੇ ਉਹ ਵੀ ਤੁਸੀਂ ਵੇਖ ਸਕਦੇ ਹੋ ਸਾਹਮਣੇ। ਹੁਣ ਇੱਧਰੋਂ ਅੰਦਰ ਚੱਲਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ,
ਜੀ ਗੁਰੂ ਪਿਆਰੀ ਸੰਗਤ ਨੂੰ Pakistan ਕਰਤਾਰਪੁਰ ਆਉਣ ਤੇ ਖੁਸ਼ ਆਮਦੀਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪ ਇੱਥੇ ਚਾਰ ਵਜੇ ਤੱਕ ਸਟੇ ਕਰ ਸਕਦੇ ਹੋ।
ਸੋ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਹੁਣ ਇੱਧਰ ਗੱਠੜੀ ਘਰ ਵੱਲ ਆਏ ਆ ਤੇ ਗੱਠੜੀ ਘਰ 'ਚ ਤੁਸੀਂ ਦੇਖ ਸਕਦੇ ਹੋ ਇਹਦਾ ਲੋਕਰਸ ਬਣੇ ਹੋਏ ਆ, ਚਾਬੀਆਂ ਲੱਗੀਆਂ, ਤੁਸੀਂ ਆਪਣਾ ਲੋਕਰ ਲੈ ਸਕਦੇ ਹੋ ਸੈਪਰੇਟ। ਇਹਦੇ 'ਚ ਰੱਖ ਦਿਓ ਆਪਦਾ ਬੈਗ। ਇਹਦੇ 'ਚ ਰੱਖਣ ਤੋਂ ਬਾਅਦ ਆਪਦਾ ਬੈਗ, ਆਹ ਚਾਬੀ ਲੱਗੀ ਹੈ ਇਹਦੇ ਨਾਲ, ਇਹਨੂੰ ਲੌਕ ਕਰ ਦਿਓ ਸਿੰਪਲ ਤੇ ਚਾਬੀ ਨਾਲ ਲੈ ਜਾਓ। ਬਹੁਤ ਵਧੀਆ ਸਿਸਟਮ ਹੈ ਇਹ। ਕਿਹੜੀ ਜਗ੍ਹਾ ਤੋਂ ਤੁਸੀਂ? ਲਾਹੌਰ ਤੋਂ। ਤਿੰਨੋਂ ਹੀ ਲਾਹੌਰ ਤੋਂ? ਅੱਛਾ, ਤੇ ਅੱਜ ਸਪੈਸ਼ਲ ਗੁਰਦੁਆਰੇ ਵਾਸਤੇ ਆਏ ਹੋ?
First time.
First time ਆਏ ਹੋ। ਤੁਹਾਨੂੰ ਵੀ ਇੱਦਾਂ ਪਰਮਿਸ਼ਨ ਲੈ ਕੇ ਆਉਣਾ ਪੈਂਦਾ ਕਿ ਤੁਹਾਡੇ ਲਈ ਖੁੱਲ੍ਹਾ ਹੁੰਦਾ? ਸੇਮ ਤਰੀਕਾ ਜਿੱਦਾਂ ਅਸੀਂ ਆਉਣਾ। ਸਾਡੇ ਮਤਲਬ ਜਦੋਂ ਇਸ ਤੋਂ ਪਹਿਲਾਂ ਆਉਂਦੇ ਸੀਗੇ ਤੁਸੀਂ, ਅਲਾਊਡ ਸੀ ਆਉਣਾ? ਜਦੋਂ ਸਾਨੂੰ ਤਾਂ ਬੰਦ ਹੀ ਸੀ ਨਾ, ਉਦੋਂ ਪਹਿਲਾਂ ਆਉਂਦੇ ਸੀ ਤੁਸੀਂ ਇੱਥੇ ਗੁਰਦੁਆਰਾ ਸਾਹਿਬ? ਕੋ ਕੋਈ ਵੀ ਨਹੀਂ ਸੀ ਆਉਂਦਾ, ਬੰਦ ਸੀ ਗੁਰਦੁਆਰਾ। ਸੋ ਮੈਂ ਗੱਠੜੀ ਘਰ ਚੋਂ ਨਿਕਲਿਆ ਸੀ ਤੇ ਮੈਨੂੰ ਲਾਹੌਰ ਤੋਂ ਬਾਈ ਟੱਕਰ ਗਏ ਤੇ ਬਾਈ ਹੁਣੀ ਦੱਸਦੇ ਸੀਗੇ ਵੀ ਉਹਨਾਂ ਦੇ ਰਿਸ਼ਤੇਦਾਰ ਨੇ ਅੰਮ੍ਰਿਤਸਰ 'ਚ, ਲੁਧਿਆਣੇ 'ਚ, ਜਿਹੜੇ ਪਾਰਟੀਸ਼ਨ ਵੇਲੇ ਉੱਧਰ ਚਲੇ ਗਏ। ਕਹਿੰਦੇ ਅਜੇ ਵੀ ਗੱਲ ਹੁੰਦੀ ਆ ਉਹਨਾਂ ਦੇ ਨਾਲ ਤੇ ਫੋਟੋਆਂ ਖਿਚਾਈਆਂ ਬਾਈ ਨੇ, ਬਾਈ ਉਹਨਾਂ ਨੇ। ਕਿੰਨਾ ਵੱਡਾ ਗੁਰਦੁਆਰਾ ਸਾਹਿਬ ਹੈ ਯਾਰ ਇਹ, ਕਿੰਨਾ ਖੁੱਲ੍ਹਾ ਡੁੱਲਾ।
ਉਹ ਇੱਕ ਗੱਲ ਮੈਂ ਸੋਚਦਾ ਸੀ ਵੀ ਜੇ ਇਹੀ ਆਪਣੇ ਕੋਲੇ ਇੰਡੀਆ 'ਚ ਹੋਵੇ ਤਾਂ ਇੱਥੇ ਕਿੰਨੀ ਰੌਣਕ ਹੋਵੇ, ਪਰ ਅਜੇ ਪੂਰਾ ਖਾਲੀ ਪਿਆ। ਪਰ ਉਸ ਵੇਲੇ ਸੋਚੋ ਕਿੰਨੀ ਰੌਣਕ ਹੋਊਗੀ ਇੱਥੇ। ਇੱਧਰਲੇ ਬੰਨੇ ਜਿਹੜਾ ਹੈਗਾ ਸਰੋਵਰ ਹੈ, ਜੇ ਕਿਸੇ ਨੇ ਇਸ਼ਨਾਨ ਕਰਨਾ ਹੋਵੇ। ਉਹ ਵੈਸੇ ਮੈਂ ਇੱਕ ਗੱਲ ਸੋਚਦਾ ਸੀ ਕਿ ਇਹ ਗੁਰਦੁਆਰਾ ਜੇ ਇੰਡੀਆ ਕੋਲੇ ਹੋਵੇ, ਆਪਣੇ ਕੋਲੇ ਹੋਵੇ, ਤਾਂ ਇੱਥੇ ਕਿੰਨੀ ਚਹਿਲ ਪਹਿਲ ਹੋਵੇ। ਇਸ ਵੇਲੇ ਗੁਰਦੁਆਰਾ ਤੁਸੀਂ ਦੇਖ ਸਕਦੇ ਹੋ, ਬਹੁਤ ਘੱਟ ਲੋਕ ਆਉਂਦੇ ਆ। ਜਿੰਨਾ ਵੱਡਾ ਗੁਰਦੁਆਰਾ ਹੈ, ਤਾਂ ਮੈਂ ਪੁੱਛਦਾ ਵੈਸੇ ਪਿੱਛੇ ਤੁਸੀਂ ਸੁਣਿਆ ਹੋਣਾ ਵੀ ਡੇਢ ਦੋ ਸੌ ਲੋਕ ਰੋਜ਼ ਆਉਂਦੇ ਆ, ਉਸ ਤੋਂ ਜ਼ਿਆਦਾ ਨਹੀਂ ਆਉਂਦੇ। ਤੇ ਇਹੀ ਜੇ ਇੰਡੀਆ ਕੋਲੇ ਹੋਵੇ ਗੁਰਦੁਆਰੇ, ਆਪਣੇ ਪੰਜਾਬ ਕੋਲੇ, ਆਪਣੇ ਸਿੱਖਾਂ ਕੋਲੇ ਹੋਵੇ ਗੁਰਦੁਆਰਾ, ਤਾਂ ਇੱਥੇ ਕਿੰਨੀ ਰੌਣਕ ਹੋਵੇ, ਕਿਉਂਕਿ ਇਹ ਆਪਣੇ ਪਹਿਲੇ ਗੁਰੂ ਦੀ ਨਿਸ਼ਾਨੀ ਹੈ, ਆਪਣੇ ਗੁਰੂ ਨਾਨਕ ਦੇਵ ਜੀ ਦੀ ਨਿਸ਼ਾਨੀ ਹੈ ਤੇ ਉਹਨਾਂ ਦੀ ਬੜੀਆਂ ਯਾਦਾਂ ਜੁੜੀਆਂ ਇਸ ਗੁਰਦੁਆਰਾ ਸਾਹਿਬ ਦੇ ਨਾਲ। ਪਾਰਟੀਸ਼ਨ ਵੇਲੇ ਜਿਹੜਾ ਇਹ ਗੁਰਦੁਆਰਾ ਸਾਹਿਬ ਉੱਥੇ ਨਾਲ ਹੀ ਚਲਾ ਗਿਆ। ਹਾਲਾਂਕਿ ਪਾਰਟੀਸ਼ਨ ਤੋਂ ਬਾਅਦ ਲੋਕ ਆਉਂਦੇ ਸੀ ਇਸ ਗੁਰਦੁਆਰਾ ਸਾਹਿਬ 'ਚ ਇੰਡੀਆ ਤੋਂ, ਪਰ ਉਹ ਜੱਸੜ ਪੁਲ ਹੁੰਦਾ ਸੀ, ਉੱਥੋਂ ਆਇਆ ਕਰਦੇ ਸੀਗੇ। ਪਰ ਉੱਨੀ ਸੌ ਪੈਂਹਠ ਦੀ ਜੰਗ ਵੇਲੇ ਨਾ ਪਾਕਿਸਤਾਨ ਦੀ ਜਿਹੜੀ ਆਰਮੀ ਆ, ਉਹਨਾਂ ਨੇ ਉਹ ਪੁਲ ਤੋੜਤਾ ਸੀਗਾ। ਸੋ ਉਸ ਤੋਂ ਬਾਅਦ ਆਉਣਾ ਜਾਣਾ ਜਮਾਂ ਹੀ ਬੰਦ ਹੋ ਗਿਆ ਸੀ ਲੋਕਾਂ ਦਾ। ਤੇ ਬਾਈ ਹੁਣਾਂ ਨੂੰ ਮੈਂ ਜਿਵੇਂ ਪੁੱਛਿਆ, ਜਿਹੜੇ ਲਾਹੌਰ ਤੋਂ ਮੁੰਡੇ ਨੇ, ਉਹ ਕਹਿੰਦੇ ਵੀ ਇੱਥੇ ਕੋਈ ਵੀ ਨਹੀਂ ਸੀ ਆਉਂਦਾ, ਪਾਕਿਸਤਾਨ ਦੇ ਲੋਕਾਂ ਨੂੰ ਵੀ ਆਉਣਾ ਅਲਾਊਡ ਨਹੀਂ ਸੀਗਾ, ਨਾ ਹੀ ਇੰਡੀਆ ਤੋਂ। ਸੋ ਗੁਰਦੁਆਰਾ ਲਗਾ ਲਓ ਵੀ ਤੁਸੀਂ ਬੰਦ ਸੀ ਬਿਲਕੁਲ, ਇਹਨੂੰ ਰੀਸਟੋਰ ਕੀਤਾ ਗਿਆ। ਮੇਨਟੇਨੈਂਸ ਇਹਦੀ ਬਹੁਤ ਘੱਟ ਕੀਤੀ ਜਾਂਦੀ ਸੀ। ਕਿਹੜੇ ਸ਼ਹਿਰ ਤੋਂ ਜੇ ਤੁਸੀਂ?
ਸਿਆਲਕੋਟ।
ਸਿਆਲਕੋਟ ਤੋਂ। ਪਹਿਲੀ ਵਾਰੀ ਆਏ ਹੋ ਤੁਸੀਂ?
ਮੈਂ ਸੈਕਿੰਡ ਦਫਾ ਆਇਆ।
ਤੁਸੀਂ ਦੂਜੀ ਵਾਰੀ ਆਏ ਹੋ?
ਇਹ ਪਹਿਲੀ।
ਮੈਂ ਪਹਿਲੀ ਦਫਾ।
ਪਹਿਲੀ ਵਾਰੀ ਆਏ ਹੋ। ਚਲੋ, ਪੰਜਾਬੀ ਹੋ ਸਾਰੇ ਤੁਸੀਂ?
ਹਾਂਜੀ।
ਸਾਰੇ ਪੰਜਾਬੀ ਹੋ। ਚਲੋ, ਵਧੀਆ ਲੱਗਿਆ ਮਿਲ ਕੇ। ਫੋਟੋ ਖਿੱਚ ਲਈ ਆਪਾਂ ਇੱਕ ਨਾਲ ਇਕੱਠੇ?
ਹਾਂਜੀ,
ਰੁਕੋ, ਆ ਜਾਓ, ਖੜ ਜਾਓ ਇਕੱਠੇ। ਹੋਰ ਸੁਣਾਓ, ਕਿੱਦਾਂ ਦਾ ਲੱਗ ਰਿਹਾ ਇੱਥੇ ਆ ਕੇ?
ਬਿਹਤਰੀਨ, ਬਹੁਤ ਅੱਛਾ ਲੱਗਾ।
ਬਹੁਤ ਅੱਛਾ ਜੀ।
ਅੱਛਾ, ਹਾਂ ਹਾਂ
ਮਾਹੌਲ ਵੀ ਅੱਛਾ ਹੈ।
ਜ਼ਬਰਦਸਤ ਪਾਕਿਸਤਾਨ ਦੀ ਹਕੂਮਤ ਨੇ ਜਿਹੜਾ ਐਫਰਟ ਕੀਤਾ।
ਹੂੰ ਹੂੰ ਇਹ ਚੰਗਾ ਕੀਤਾ ਇਹਨਾਂ ਨੇ,
ਹਾਂ, ਬਹੁਤ ਅੱਛਾ ਕੀਤਾ ਜੀ।
ਇਹਦੇ ਬਹਾਨੇ ਸਿਰ ਲੋਕ ਵੀ ਮਿਲ ਲੈਂਦੇ ਇੱਕ ਦੂਜੇ ਨੂੰ, ਨਹੀਂ ਤਾਂ ਆਪਾਂ ਕਿੱਥੇ ਮਿਲਣਾ ਸੀ।
ਮਿਲ ਲੈਂਦੇ ਨੇ। ਇਹ ਪੰਜਾਬ ਸਾਡਾ ਅਲੱਗਾ ਹੋਇਆ ਦਾ, ਇੱਕ ਪੰਜਾਬ ਹੀ ਸਾਡਾ ਤੇ ਵੰਡਿਆ ਗਿਆ, ਇੱਕ ਪੰਜਾਬ ਦੇ ਰਹਿਣ ਵਾਲੇ ਹਾਂ।
ਹਾਂਜੀ ਹਾਂਜੀ।
ਇਨਸ਼ਾਅੱਲਾ ਅੱਲਾ ਖੈਰ ਕਰੇ, ਫਿਰ ਫਿਰ ਇਕੱਠੇ ਹੋ ਜਾਈਏ।
ਨੁਕਸ ਹਾਂ, ਵੰਡ ਵੇਲੇ ਨੁਕਸਾਨ ਤਾਂ ਪੰਜਾਬ ਦਾ ਹੀ ਹੋਇਆ ਜੀ।
ਉਮੀਦ ਤੇ ਬੜੀ ਹੈ। ਪੰਜਾਬ ਨੁਕਸਾਨ ਪੰਜਾਬ ਦਾ ਹੀ ਹੈ, ਬਹੁਤ ਨੁਕਸਾਨ ਹੋਇਆ ਪੰਜਾਬ।
ਹਾਂ ਹਾਂਜੀ। ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਇਹ ਖੂਹ ਹੈ, ਇਤਿਹਾਸਕ ਖੂਹ ਹੈ, ਜਿੱਥੋਂ ਗੁਰੂ ਨਾਨਕ ਦੇਵ ਜੀ ਪਾਣੀ ਆਪਣੇ ਖੇਤਾਂ ਨੂੰ ਲਾਉਂਦੇ ਹੁੰਦੇ ਸੀਗੇ। ਤੇ ਇਸ ਖੂਹ ਤੇ ਨਾ ਉੱਨੀ ਸੌ ਇਕਹੱਤਰ ਚ ਇਸ ਗੁਰਦੁਆਰਾ ਸਾਹਿਬ ਤੇ ਆਪਣੀ ਜਿਹੜੀ ਇੰਡੀਅਨ ਏਅਰ ਫੋਰਸ ਆ, ਉਹਨੇ ਬੰਬ ਸੁੱਟਿਆ ਸੀ ਤੇ ਉਹ ਬੰਬ ਆ ਕੇ ਸਿੱਧਾ ਇਸ ਖੂਹ 'ਚ ਡਿੱਗਿਆ ਸੀਗਾ, ਤਾਂ ਕੋਈ ਨੁਕਸਾਨ ਨਹੀਂ ਸੀ ਹੋਇਆ। ਤੇ ਇਸ ਖੂਹ ਨੂੰ ਪਵਿੱਤਰ ਮੰਨਿਆ ਜਾਂਦਾ ਕਿਉਂਕਿ ਗੁਰੂ ਨਾਨਕ ਦੇਵ ਜੀ ਵੀ ਇਸੇ ਖੂਹ ਦਾ ਪਾਣੀ ਵਰਤਦੇ ਸੀ ਤੇ ਇਸੇ ਖੂਹ ਦਾ ਪਾਣੀ ਵਰਤ ਕੇ ਹੀ ਆਪਣੀ ਜਿਹੜੀ ਖੇਤੀ ਦੇ ਕੰਮ ਸੀਗੇ ਉਹ ਸਾਰੇ ਕਰਿਆ ਕਰਦੇ ਸੀਗੇ। ਸੋ ਆਹ ਖੂਹ ਤੁਸੀਂ ਵੇਖ ਸਕਦੇ ਹੋ ਇੱਥੇ, ਇੱਧਰੋਂ ਤੁਸੀਂ ਇੱਧਰਲੇ ਬੰਨਿਓ ਪਾਣੀ ਵੀ ਪੀ ਸਕਦੇ ਹੋ। ਇੱਧਰ ਆ ਕੇ, ਇੱਧਰ ਜੇ ਆਓਗੇ ਟੂਟੀ ਤੋਂ, ਇੱਥੋਂ ਪਾਣੀ ਵੀ ਪੀ ਸਕਦੇ ਹੋ ਤੁਸੀਂ ਚਲਾ ਕੇ। ਉੱਪਰ ਗਲਾਸ ਰੱਖੇ ਹੋਏ ਨੇ ਤੇ ਸਾਹਮਣੇ ਖੂਹ ਆ।
ਵਧੀਆ ਵਧੀਆ। ਇੱਥੇ ਕੰਮ ਕਰਦੇ ਹੋ ਤੁਸੀਂ?
ਜੀ ਜੀ।
ਸੋ ਇੱਧਰੋਂ ਸੱਜੇ ਪਾਸੇ ਤੁਸੀਂ ਮੇਰੇ ਇਹ ਕਿਰਪਾਨ ਵੇਖ ਸਕਦੇ ਹੋ। ਇਸ ਕਿਰਪਾਨ ਤੇ ਲਿਖਿਆ ਹੈ ਵੀ ਜਦੋਂ ਇਹਦੀ ਬ੍ਰੇਕਿੰਗ ਸੈਰੇਮਨੀ ਤੇ ਜਦੋਂ ਇਨੌਗਰੇਸ਼ਨ ਹੋਈ ਸੀ ਇਮਰਾਨ ਖਾਨ ਦੁਆਰਾ, ਜਦੋਂ ਉਦੋਂ ਪ੍ਰਾਈਮ ਮਿਨਿਸਟਰ ਸੀਗੇ ਉਹ Pakistan ਦੇ। ਤੇ ਇੱਧਰਲੇ ਬੰਨੇ ਜਿਹੜਾ ਤੁਸੀਂ ਦੇਖਦੇ ਪਏ ਹੋ, ਇੱਧਰ ਗੁਰੂ ਸਾਹਿਬ ਦੀ ਖੇਤੀ ਹੁੰਦੀ ਸੀ ਪੂਰੀ। ਜਿੰਨੀ ਗੁਰੂ ਸਾਹਿਬ ਨੇ ਖੇਤੀ ਕੀਤੀ ਜ਼ਮੀਨ, ਉਹ ਗੁਰੂ ਸਾਹਿਬ ਦੀ ਇਸ ਸਾਈਡ ਤੇ ਹੁੰਦੀ ਸੀਗੀ। ਤੁਸੀਂ ਪਹਿਲੀ ਵਾਰੀ ਆਏ ਹੋ ਸਾਰੇ?
ਹਾਂਜੀ, ਪਹਿਲੀ ਵਾਰ।
ਕਿਹੜੇ ਸ਼ਹਿਰ ਤੋਂ?
ਮੁਕੇਰੀਆਂ ਡਿਸਟ੍ਰਿਕਟ ਹੁਸ਼ਿਆਰਪੁਰ।
ਤੇ ਹੁਸ਼ਿਆਰਪੁਰ। ਕਿਵੇਂ ਦਾ ਲੱਗ ਰਿਹਾ ਉਰੇ ਆ ਕੇ?
ਬਹੁਤ ਵਧੀਆ ਲੱਗ ਰਿਹਾ।
ਤੇ ਬਾਈ ਹੁਣਾਂ ਨੂੰ ਮਿਲ ਕੇ ਕਿੱਦਾਂ ਦਾ ਲੱਗ ਰਿਹਾ?
ਚਾਅ ਚੜ੍ਹ ਗਿਆ, ਚਾਅ ਚੜ੍ਹ ਗਿਆ ਸਾਨੂੰ।
ਆਪਣੇ ਭਰਾ ਸਾਰੇ ਚਾਅ ਚੜ੍ਹ ਗਿਆ, ਫਿਰ ਮੁੜ ਸਾਡਾ ਭਰਾ ਆ ਗਿਆ, ਯਾਦ ਯਾਦ ਆਏ ਸਾਰਿਆਂ ਨੂੰ ਜੀ।
ਭਰਾਵਾਂ ਵਾਲੀ ਗੱਲ ਹੈ ਬਿਲਕੁਲ।
ਅੱਛਾ, ਤੇ ਨੰਬਰ ਲੈ ਲਏ ਇਹਨਾਂ ਦੇ ਹੁਣ?
ਹਾਂਜੀ, ਲੈ ਲਏ ਜੀ, ਲੈ ਲਏ ਨੰਬਰ ਲੈ ਲਏ
ਅੱਧੇ ਲੈ ਲਏ, ਅੱਧੇ ਲੈਣ ਵਾਲੇ ਰਹਿ ਗਏ ਹੁਣ।
ਤੁਹਾਨੂੰ ਕਿੱਦਾਂ ਦਾ ਲੱਗਦਾ ਜੀ?
ਬਹੁਤ ਅੱਛਾ ਜੀ, ਬਹੁਤ ਦਿਲੋਂ ਖੁਸ਼ੀ ਹੋਈ ਹੈ ਮਿਲ ਕੇ ਜੀ।
ਤੇ ਇਹਨਾਂ ਨੂੰ ਮਿਲ ਕੇ ਕਿੱਦਾਂ ਦਾ ਲੱਗਿਆ?
ਬਹੁਤ ਅੱਛਾ ਲੱਗਾ ਜੀ, ਖੁਸ਼ੀ ਹੋਈ ਹੈ ਦਿਲੋਂ।
ਪੰਜਾਬੀ ਭਰਾ ਨੂੰ ਮਿਲ ਕੇ ਖੁਸ਼ੀ ਮਿਲਣੀ, ਹੋਰ ਕੀ।
ਤੁਸੀਂ ਵੀ ਪੰਜਾਬੀ ਹੋ ਸਾਰੇ?
ਸਾਰੇ ਪੰਜਾਬੀ।
ਅਸੀਂ ਚੜ੍ਹਦੇ ਪੰਜਾਬ ਦੇ ਤੇ
ਲਹਿੰਦੇ ਪੰਜਾਬ ਦੇ।
ਪੰਜਾਬ ਇੱਕੋ ਹੀ ਹੈ ਨਾ।
ਬਿਲਕੁਲ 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 ਜੀ।
ਚਾਹੇ ਉਹ ਚੜ੍ਹਦਾ ਚਾਹੇ ਲਹਿੰਦਾ, ਪੰਜਾਬ ਹੀ ਆ।
ਠੀਕ ਹੈ, ਚਲੋ ਜੀ, ਬੜਾ ਚੰਗਾ ਲੱਗਿਆ ਜੀ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਸ ਬਿਲਡਿੰਗ ਦੇ ਪਿੱਛੇ ਮਿਊਜ਼ੀਅਮ ਹੈ, ਇਸ ਬਿਲਡਿੰਗ 'ਚ ਮਿਊਜ਼ੀਅਮ ਹੈ ਤੇ ਉਸ ਤੋਂ ਪਿੱਛੇ ਲੰਗਰ ਹਾਲ ਹੈ ਤੇ ਉਸ ਤੋਂ ਪਿੱਛੇ ਹੀ ਇਹਨਾਂ ਨੇ ਇੱਕ ਛੋਟੀ ਜਿਹੀ ਮਾਰਕੀਟ ਬਣਾਈ ਹੋਈ ਹੈ ਜਿਹਦੇ 'ਚ ਤੁਸੀਂ ਸਮਾਨ ਵਗੈਰਾ ਖਰੀਦ ਸਕਦੇ ਹੋ। ਤੇ ਹੁਣ ਆਪਾਂ ਉਸ ਮਾਰਕੀਟ 'ਚ ਜਾਵਾਂਗੇ ਤੇ ਇਧਰੋਂ ਮੈਂ ਤੁਹਾਨੂੰ ਆ ਲਿਖਿਆ ਹੋਇਆ ਹੈ, ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ, ਤੇ ਨਾਲ ਹੀ ਉਰਦੂ 'ਚ ਵੀ ਲਿਖਿਆ ਹੋਇਆ। ਸੋ ਇਸ ਵੇਲੇ ਮੈਂ ਮਿਊਜ਼ੀਅਮ 'ਚ ਹਾਂ, ਜਿਹੜਾ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰੇ ਇਹਨਾਂ ਨੇ ਮਿਊਜ਼ੀਅਮ ਬਣਾਇਆ ਹੋਇਆ। ਤੇ ਉਰੇ ਤੁਸੀਂ ਵੇਖ ਸਕਦੇ ਹੋ ਗੁਰੂ ਨਾਨਕ ਸਾਹਿਬ ਦੀ ਪੇਂਟਿੰਗਸ ਵਗੈਰਾ ਬਣਾਈਆਂ ਹੋਈਆਂ ਉਰੇ। ਤੇ ਜੇ ਇੱਧਰੋਂ ਗਾਹਾਂ ਨਿਕਲੀਏ, ਇੱਧਰੋਂ ਕੁਝ ਪੇਂਟਿੰਗਸ ਮੈਨੂੰ ਬਹੁਤ ਜ਼ਿਆਦਾ ਸੋਹਣੀਆਂ ਲੱਗੀਆਂ ਤੇ ਕੁਝ ਫੋਟੋਆਂ ਬਹੁਤ ਜ਼ਿਆਦਾ ਸੋਹਣੀਆਂ ਲੱਗੀਆਂ। ਲਹਿੰਦੇ ਤੇ ਚੜ੍ਹਦੇ ਪੰਜਾਬ ਦੀਆਂ ਫੋਟੋਆਂ, ਇਹ ਨਨਕਾਣਾ ਸਾਹਿਬ ਦੀ ਨਨਕਾਣਾ ਸਾਹਿਬ ਦੇ ਰੇਲਵੇ ਸਟੇਸ਼ਨ ਦੀ ਤਸਵੀਰ। ਮਿਊਜ਼ੀਅਮ ਤੋਂ ਅੱਗੇ ਜਦੋਂ ਲੰਘ ਕੇ ਆਉਂਦੇ ਆ ਤਾਂ ਇੱਧਰਲੇ ਬੰਨੇ ਜਿਹੜਾ ਹੈਗਾ ਲੰਗਰ ਹਾਲ ਹੈ। Thank you. ਤੇ ਜੇ ਮੈਂ ਅੰਦਰ ਲੈ ਕੇ ਆਵਾਂ ਤਾਂ ਤੁਸੀਂ ਵੇਖ ਸਕਦੇ ਹੋ ਵੀ ਇੱਥੇ ਸਫਾਈ ਕਿੰਨੀ ਜ਼ਿਆਦਾ ਹੈ। ਮੇਰੇ ਸੱਜੇ ਪਾਸੇ ਵੇਖ ਸਕਦੇ ਹੋ, ਇੱਥੇ ਆ ਕਿਚਨ ਹੈ ਜਿੱਥੇ ਸਾਰਾ ਲੰਗਰ ਤਿਆਰ ਕੀਤਾ ਜਾਂਦਾ ਤੇ ਭਾਈ ਸਾਹਿਬ ਬਹੁਤ ਪਿਆਰ ਤਰੀਕੇ ਨਾਲ ਤਿਆਰ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ। ਤੇ ਇੱਥੇ ਬੜੀ ਸਾਫ਼ ਸਫਾਈ ਰੱਖੀ ਹੋਈ ਹੈ, ਤੁਸੀਂ ਆਪ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਲੰਗਰ ਤਿਆਰ ਕਰਦੇ ਨੇ। ਤੇ ਭਾਈ ਸਾਹਿਬ ਮੇਰੇ ਖਿਆਲ ਨਾਲ ਆਂਟੀ ਸਾਹਿਬ ਨੇ। ਤੇ ਇੱਧਰ ਜਿਹੜੇ ਨੇ ਜੂਠੇ ਭਾਂਡੇ ਰੱਖੇ ਜਾਂਦੇ ਨੇ ਜਿਨ੍ਹਾਂ ਨੂੰ ਬਾਅਦ ਚ ਧੋਤਾ ਜਾਂਦਾ। अस्सलाम वालेकुम, क्या नाम है आपका?
अब्दुल्ला।
आपका? मेरा करण। कहाँ से हो आप?
जफरबाद।
जफराबाद।
जफरबाद।
जफरबाद। आपका नाम क्या है?
हनान।
अना हनान, अच्छा।
हनान।
मेरा नाम करण।
क्या नाम?
करण, करण। कैसे हो?
ठीक।
अस्सलाम वालेकुम ਜੀ, ਕੀ ਹਾਲ ਹੈ ਜੀ? ਵਧੀਆ ਜੀ ਵਧੀਆ। ਤੁਸੀਂ ਕਿੱਥੋਂ?
ਅਸੀਂ ਗੁਜਰਾਂਵਾਲਾ।
ਗੁਜਰਾਂਵਾਲਾ ਤੋਂ। ਸਾਰੇ ਤੁਹਾਡੇ ਨਾਲ ਨੇ? ਚਲੋ ਵਧੀਆ। ਛਕ ਆਏ ਲੰਗਰ ਛਕ ਆਏ?
ਹਾਂ, ਅਲਹਮਦੁਲਿਲਾ।
ਚਲੋ ਵਧੀਆ।
ਕੋਈ ਨਹੀਂ, ਖਿੱਚ ਲਓ ਫੋਟੋ।
ਅਸੀਂ ਅੱਜ ਤੋਂ ਕੋਈ ਚਾਰ ਪੰਜ ਸਾਲ ਪਹਿਲਾਂ ਨਾ, ਹਾਂਜੀ, ਚਾਰ ਪੰਜ ਸਾਲ ਪਹਿਲਾਂ ਇੱਥੇ ਮੈਂ ਆਪਣੇ ਦਾਦਾ ਅੱਬੂ ਦੇ ਨਾਲ ਆਉਂਦਾ ਰਿਹਾ।
ਅੱਜ ਤੋਂ ਚਾਰ ਪੰਜ ਸਾਲ ਪਹਿਲਾਂ? ਹਾਂ ਹਾਂ ਹਾਂ
ਤੇ ਇਹ ਢੇਰੀ ਆ ਜਿਹੜੀ ਬਾਬਾ ਜੀ ਉਹਨਾਂ ਦੀ, ਇੱਥੇ ਕਿਤੇ ਨਾਮ ਲਈਦਾ, ਇੱਥੇ ਆ ਕੇ ਅਸੀਂ ਬਹਿੰਦੇ ਵੀ ਰਹੇ ਹਾਂ।
ਹਾਂ ਹਾਂ ਹੂੰ ਹੂੰ
ਅੱਗੇ ਮੱਛੀਆਂ ਫੜਦੇ ਰਹੇ ਹਾਂ ਵਹੀਂ ਦੇ ਵਿੱਚੋਂ ਕੁੰਡੀਆਂ ਲਾ ਕੇ ਦਰਿਆ ਚੋਂ, ਤੇ ਉੱਤੇ ਛੱਤ ਤੇ ਚੜ੍ਹ ਕੇ ਵੀ ਟਹਿਲਦੇ ਰਹੇ ਹਾਂ, ਕਦੀ ਇੱਧਰ ਨੂੰ ਕਦੀ ਇੱਧਰ ਨੂੰ।
ਓਕੇ। ਹਾਂ ਹਾਂ
ਤੇ ਇਹ ਹੁਣ ਕੋਈ ਚਾਰ ਪੰਜ ਸਾਲ ਹੋਏ ਨੇ, ਟਿਕਟਾਂ ਲੈ ਕੇ ਆਉਣਾ ਪੈਂਦਾ ਅੰਦਰ ਪੈਸੇ ਦੇ ਕੇ।
ਅੱਛਾ,
ਪਹਿਲਾਂ ਤਾਂ ਵੈਸੇ ਹੀ ਆਈਦਾ ਸੀ, ਘੁੰਮੀ ਫਿਰੀਦਾ ਸੀ ਤੇ ਕੋਈ ਪੈਸਾ ਨਹੀਂ ਲੱਗਦਾ, ਹੁਣ ਪੈਸੇ ਦੇ ਕੇ ਆਉਣਾ ਪੈਂਦਾ।
ਚਲੋ ਕੋਈ ਨਹੀਂ, ਜੋ ਵੀ ਹੋਇਆ ਵਧੀਆ ਹੋਇਆ।
ਹਾਂਜੀ।
ਹੁਣ ਮੈਂ ਗੁਰਦੁਆਰਾ ਸਾਹਿਬ ਦੇ ਬਾਹਰ ਹਾਂ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਦੇ ਅਖੀਰਲੇ ਅਠਾਰਾਂ ਸਾਲ ਬਤੀਤ ਕੀਤੇ ਤੇ ਉਹਨਾਂ ਦੀ ਜਿਹੜੀ ਇੱਥੇ ਅਖੀਰਲੀ ਯਾਦ ਹੈ, ਜਿਹੜੇ ਉਹਨਾਂ ਦੇ ਫੁੱਲ ਨੇ ਤੇ ਉਹਨਾਂ ਦਾ ਕੱਪੜਾ ਹੈ, ਉਹ ਇੱਥੇ ਹੀ ਸਮਾਧ ਬਣਾਈ ਗਈ ਹੈ, ਇੱਥੇ ਹੀ ਦੱਬੇ ਗਏ ਨੇ ਤੇ ਆ ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਮੇਰੇ ਸੱਜੇ ਪਾਸੇ ਜਿਹੜਾ ਗੁਰਦੁਆਰਾ ਸਾਹਿਬ ਹੈ ਤੇ ਅੰਦਰ ਜਾ ਕੇ ਮੈਂ ਤੁਹਾਨੂੰ ਦਿਖਾਉਣਾ ਇਹਦੇ।
ਜੈਸੇ ਸੁਖ ਜੋ ਸਦਾ ਸਵਾਰਥ ਜਤ ਨਹੀਂ ਨਿਤ, ਨਾਨਕ ਬਿਧ ਹਰ ਭਜੋ ਇਕ ਮਨ ਤਰੇ ਗੁਮਾਨ। ਨਾਨਕ ਮਹਿਫਲ ਚਾਤ ਤੈ ਜੋ ਕੁੰਚਰ ਇਸਨਾਨ। ਸਾ ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਕਹੋ ਨਾਨਕ ਬਿਧ ਪਈ ਕਿਉ ਨਾ ਹਰ ਰਸ ਲੀਨ। ਨਿਜ ਘਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹਿ। ਨਾਨਕ ਥਿਰ ਹਰ ਭਗਤ ਹੈ, ਤੇਰਾ ਕੋ ਮਨ ਮਾਹਿ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਕਹਿ ਨਾਨਕ ਥਿਰ ਨਾਰੇ ਜੋ ਬਾਲੂ ਕੀ ਪੀਤ। ਰਾਮ ਗਇਓ ਰਾਵਨ ਗਇਓ, ਜਾ ਕੋ ਪਉ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ।
ਮੇਰੇ ਪਿੱਛੇ ਜਿਹੜਾ ਪਾਸਾ ਵੇਖ ਰਹੇ ਹੋ, ਇੱਥੋਂ ਜਿਹੜੇ Pakistan ਦੇ ਲੋਕ ਨੇ ਇੱਥੋਂ ਐਂਟਰ ਕਰਦੇ ਨੇ ਇਸ ਐਂਟਰੀ ਤੋਂ, ਤੇ ਜਿਹੜੇ ਇੰਡੀਆ ਦੇ ਲੋਕ ਨੇ ਉਹ ਸਾਹਮਣੇ ਐਂਟਰ ਕਰਦੇ ਨੇ। ਪਹਿਲਾਂ ਇਹਨਾਂ ਲਈ ਆਉਣਾ ਫ੍ਰੀ ਹੁੰਦਾ ਸੀਗਾ, because ਪਹਿਲਾਂ ਕੱਚਾ ਹੁੰਦਾ ਸੀ ਬਿਲਕੁਲ ਉਰੇ, ਤੇ ਇਹਨਾਂ ਲਈ ਆਉਣਾ ਬਹੁਤ ਸੌਖਾ ਸੀ। ਹੁਣ ਇਹਨਾਂ ਦੀ ਵੀ ਥੋੜ੍ਹੀ ਜਿਹੀ ਟਿਕਟ ਲੱਗਦੀ ਹੈ। ਤੇ ਹੁਣ ਮੈਂ ਬਾਹਰਲੇ ਪਾਸੇ ਆ ਗਿਆ ਸੀ ਜਿੱਥੋਂ ਅਸੀਂ ਐਂਟਰ ਕੀਤਾ ਸੀ। ਜੋੜੇ ਮੈਂ ਆਪਣੇ ਕਢਾ ਲਏ ਸੀ ਕਿਉਂਕਿ ਸਾਹਮਣੇ ਇੱਕ ਮਾਰਕੀਟ ਜਿਹੀ ਹੈ, ਜਿਹੜੀ ਛੋਟੀ ਜਿਹੀ ਮਾਰਕੀਟ ਇਹਨਾਂ ਨੇ ਬਣਾਈ ਹੋਈ ਹੈ, ਬਾਜ਼ਾਰ ਜਿਹਾ ਬਣਾਇਆ ਹੋਇਆ, ਉੱਥੇ ਵੀ ਗੇੜਾ ਮਾਰ ਆਉਂਦੇ ਹਾਂ। ਨੰਗੇ ਪੈਰੀ ਮੈਂ ਜਾ ਨਹੀਂ ਸੀ ਸਕਦਾ ਕਿਉਂਕਿ ਆਹ ਟਾਈਲਾਂ ਜਿਹੜੇ ਮਾਰਬਲ ਨੇ ਬਹੁਤ ਗਰਮ ਨੇ, ਸੋ ਪੈਦਲ ਜਾਣਾ ਤਾਂ ਕਹਿ ਲਓ ਵੀ ਇੰਪੋਸੀਬਲ ਹੀ ਹੈ। ਸੋ ਆਹ ਸਾਹਮਣੇ ਤੁਸੀਂ ਆਹ ਬਾਜ਼ਾਰ ਦੇਖ ਸਕਦੇ ਹੋ, ਇੱਧਰ ਪਾਰਕ ਹੈ ਤੇ ਆਹ Pakistan ਦੇ ਲੋਕ ਨੇ ਜਿਹੜੇ ਇੱਧਰ ਬੈਠੇ ਨੇ, ਕਿਉਂਕਿ ਅੱਗਿਓਂ ਸਾਹਮਣੇ ਤੁਸੀਂ ਗੇਟ ਦੇਖ ਰਹੇ ਹੋ, ਉਸ ਤੋਂ ਪਰਲੇ ਬੰਨੇ ਸਾਨੂੰ ਜਾਣਾ ਅਲਾਊਡ ਨਹੀਂ ਹੈ, ਅਸੀਂ ਉਸ ਤੋਂ ਅੱਗੇ ਜਾ ਨਹੀਂ ਸਕਦੇ। ਇਹ ਲੋਕ ਇੱਧਰੋਂ ਬਾਹਰ ਨਿਕਲ ਕੇ ਤੇ ਉਸ ਤੋਂ ਗਾਂਹ ਆਪਦੇ ਆਪਦੇ ਘਰਾਂ ਵੱਲ ਨੂੰ ਜਾ ਸਕਦੇ ਨੇ। ਤੇ ਹੁਣ ਬਾਜ਼ਾਰ ਵੱਲ ਦੇਖਦੇ ਹਾਂ ਅੰਦਰ ਜਾ ਕੇ ਬਾਜ਼ਾਰ 'ਚ ਕੀ ਹੈ। ਇਸ ਵੇਲੇ ਮੈਂ ਭਾਈ ਅਜੀਤਾ ਜੀ ਬਾਜ਼ਾਰ 'ਚ ਹਾਂ, ਜਿਹੜਾ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰੇ 'ਚ ਹੈਗਾ, ਜੋ ਕਿ Pakistan 'ਚ ਹੈ। ਤੇ ਆਹ ਬਾਜ਼ਾਰ ਵੇਖ ਸਕਦੇ ਹੋ ਤੁਸੀਂ, ਨਿੱਕਾ ਜਿਹਾ ਬਾਜ਼ਾਰ ਹੈ ਤੇ ਇੱਧਰ ਕੁਝ ਖਾਣ ਪੀਣ ਦੀਆਂ ਚੀਜ਼ਾਂ ਹੋਣਗੀਆਂ ਇਹਨਾਂ ਕੋਲੇ। ਆਹ ਕਰੰਸੀ ਐਕਸਚੇਂਜ ਦੀ ਦੁਕਾਨ। ਕੀ ਹਾਲ ਹੈ ਬਾਈ ਜੀ, ਠੀਕ ਹੋ? ਇੱਧਰ ਆ ਤੁਸੀਂ ਲਾਹੌਰੀ ਸੂਟ ਤੇ ਆ ਜੇ ਕਿਸੇ ਨੇ ਸੋਵਨੀਅਰਸ ਲੈਣੇ ਹੋਣ ਉਹ ਇੱਥੋਂ ਤੁਹਾਨੂੰ ਮਿਲ ਜਾਣਗੇ। ਸੋਵਨੀਅਰਸ ਸੋਵਨੀਅਰਸ
ਜੀ ਵੀਰ ਜੀ, ਚਾय ਕੌਫੀ, ਕੋਲਡ ਡਰਿੰਕ, ਗੋਲ ਗੱਪੇ, ਦਹੀਂ ਭੱਲੇ, ਸਮੋਸਾ, ਚਾਟ, ਪਕੌੜੇ।
ਬਸ ਜੀ, ਬਸ ਨਹੀਂ ਨਹੀਂ, ਬਸ ਬਸ।
ਤੇ ਫਿਰ ਇਹ ਮੁੰਡਾ, ਇਹ ਵਾਲਾ ਖਿਡੌਣੇ ਵਾਲਾ,
ਕਿਹੜਾ ਮੁੰਡਾ? ਆ ਖਿਡੌਣੇ ਵਾਲਾ ਕਿਹੜੇ ਕਿੱਥੇ ਵੇਚਦਾ ਖਿਡੌਣੇ ਤੂੰ?
ਇਹ ਖਿਡੌਣੇ ਵਾਲਾ ਮੁੰਡਾ। ਇੱਕ ਦਾ ਮੋਟਾ ਭਰਾ ਵਾ ਛੁੱਟੀ ਤੇ ਆ, ਇੱਕ ਦਾ ਮੋਟਾ ਭਰਾ ਵਾ ਛੁੱਟੀ ਤੇ ਆ, ਬਹੁਤਾ ਖਿਡੌਣਾ ਪਿਆ।
ਹਾਂ, ਅੱਛਾ
ਹਾਂ, ਉਹ ਘੋਲੂ ਮੋਲੂ ਖਿਡੌਣਾ, ਸਿੰਪਲ ਖਿਡੌਣਾ।
ਅੱਛਾ, ਤੁਸੀਂ ਇੱਥੇ ਉਹ ਲੈ ਲੈਂਦੇ ਆ ਇੰਡੀਆ ਦੇ ਨੋਟ?
ਨਹੀਂ, ਇੰਡੀਅਨ ਕਰੰਸੀ ਨਹੀਂ, ਪਾਕਿਸਤਾਨੀ ਕਰੰਸੀ ਲੈਣੇ ਆ ਵੀ, ਟੋਟਲ ਪਾਕਿਸਤਾਨੀ ਲੈਣਗੇ।
ਸਾਰੇ ਪਾਕਿਸਤਾਨੀ ਲੈਣਗੇ?
ਤੇ ਤੁਹਾਡੇ ਪੈਸੇ ਲਾਏ ਜ਼ਾਇਆ ਨਹੀਂ ਜਾਣਗੇ ਤੁਹਾਡੇ।
ਲਓ ਇਹਨਾਂ ਦੀ ਫੋਟੋ।
ਕੀ ਹੋਇਆ?
ਹਾਂ, ਇਹ ਉਹ ਖਵਾਓ ਭਾਈ ਨੂੰ।
ਨਾ ਨਾ, ਖਾਓ ਖਾਓ ਖਾਓ।
ਚੈੱਕ ਕਰ, ਚੈੱਕ ਕਰ ਮਠਿਆਈ।
ਫੜੋ ਯਾਰ, ਚੈਨਲ ਚ ਲਾਈਏ ਤੇ ਖਾਓ ਸਹੀ।
ਤੇ Pakistan ਦੇ ਵਿੱਚ ਫੇਮਸ ਮਠਿਆਈ ਹੈਗੀ ਆ ਮੁਲਤਾਨੀ ਸੋਨਾ ਲਵਾਸਨ ਵੀ ਹੈਗਾ। ਇਹ ਲੋਕੀ ਭੈਣ ਭਰਾਵਾਂ ਵਾਸਤੇ, ਰਿਸ਼- ਰਿਸ਼ਤੇਦਾਰਾਂ ਵਾਸਤੇ।
ਹੂੰ
ਆਓ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਹ ਯਾਦਗਾਰੀਆਂ ਰਹਿਣੀਆਂ।
ਹੁਣ ਲਗਭਗ ਸਵਾ ਤਿੰਨ ਹੋਏ ਆ ਤੇ ਹੁਣ ਅਸੀਂ ਹੁਣ ਮੈਂ ਬਾਹਰ ਆ ਗਿਆ ਤੇ ਹੁਣ ਬੱਸ ਦੀ ਵੇਟ ਕਰ ਰਿਹਾ। ਬੱਸ ਇੱਥੇ ਆਊਗੀ, ਜਦੋਂ ਸੰਗਤ ਹੋ ਜੂਗੀ ਬੱਸ ਦੀ ਗਿਣਤੀ ਜਿੰਨੀ, then ਉਹ ਤੋਂ ਬੱਸ ਚੱਲ ਪੈਣੀ ਹੈ। ਤੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਗਏ ਆਪਣੇ ਵਧੀਆ। ਤੇ ਇਹ ਵੇਟਿੰਗ ਹਾਲ ਹੈ ਜਿੱਥੇ ਆਪਾਂ ਵੇਟ ਕਰਾਂਗੇ ਬੱਸ ਦਾ, ਤੇ ਥੋੜ੍ਹੇ ਚਿਰ ਤੱਕ ਹੀ ਆ ਜਾਣੀ ਆ ਬੱਸ।